ਭਗਵੰਤ ਮਾਨ ਨੇ ਆ ਤੇਰੇ ਸਾਹਮਣੇ ਚਿੱਟੇ ਵਾਲਿਆਂ ਨੂੰ ਅੰਦਰ ਕਰ ਰਿਹਾ, ਚਿੱਟੇ ਵਾਲਿਆਂ ਨੂੰ ਚੱਕੋ, ਭੁੱਕੀ ਵਾਲਿਆਂ ਨੂੰ ਕਿਉਂ ਕਰਦਾ?
ਭੁੱਕੀ ਤੋਂ ਬਿਨਾਂ ਗੱਡੀ ਨਹੀਂ ਚੱਲਦੀ।
ਕਿੱਥੇ ਚੱਲਦੀ ਹੈ?
ਹਾਂ ਹੂੰ ਹੂੰ।
ਕਿਹੜਾ ਚਲਾ ਲੂਗਾ? 300 Km ਚਲਾ ਕੇ ਫੇਰ ਬ੍ਰੇਕ ਮਾਰਦਾ ਤਾ ਆ, ਹੁਣ ਮੇਰੇ ਤੇ 50 Km ਨਹੀਂ ਚੱਲਦੀ।
ਇਹ ਤਾਂ ਬਾਹਲਾ ਦੁਖੀ ਆ। ਇਹ ਜੀਭ ਵਾਲੀ ਗੋਲੀ ਹੈ ਜਿਹੜੀ, ਇਹ ਮੌਤ ਦਾ ਸਮਾਨ ਹੈ। ਇਹ ਸਰਕਾਰ ਵੇਚਦੀ ਹੈ ਆਪਦੇ ਵੱਲੋਂ, ਇਹ ਮੌਤ ਦਾ ਸਮਾਨ ਹੈ। ਅੱਛਾ, ਤੁਹਾਡੀ ਇਹ ਮੰਗ ਹੈ ਵੀ ਭੁੱਕੀ ਤੇ ਫੀਮ ਨੂੰ ਚਲਾ ਦੇਣ?
ਹਾਂ, ਭੁੱਕੀ ਫੀਮ ਕੇ ਠੇਕੇ ਖੁੱਲਣੇ ਚਾਹੀਦੇ ਆ। ਚਲੋ ਠੀਕ ਹੈ, ਜਿਹੜੀ ਨਵੀਂ ਪੀੜ੍ਹੀ ਆ ਉਹਨੂੰ ਨਾ ਦਵੇਂ, ਜਿਹੜੇ ਪੁਰਾਣੇ ਖਾ ਰਹੇ ਆ ਉਹਨਾਂ ਨੂੰ ਮਿਲਣੀ ਚਾਹੀਦੀ।
ਤੁਸੀਂ ਤੁਹਾਡੇ ਇਲਾਕੇ ਦੇ ਵਿੱਚ ਪਹਿਲੀ ਗੱਲ ਤੁਹਾਡੇ ਬੱਲੋ ਮਾਜਰੇ ਪਿੰਡ ਦੇ ਵਿੱਚ ਦੋ ਬੱਬੂ ਮਾਨ ਦੇ ਖਾੜੇ ਲੱਗੇ ਆ ਕੀ ਹੈ?
ਬੱਬੂ ਮਾਰ ਕੇ ਗਲੀਆਂ ਦਾ ਬੁਰਾ ਹਾਲ ਹੋਇਆ ਪਿਆ। ਜਾ ਕੇ ਦੇਖੋ, ਪਾਣੀ ਹੋਣ ਲੱਗਿਆ ਹੁਣ ਮਾੜਾ ਜਿਹਾ ਟੂਟੀਆਂ।
ਹਾਂ, ਤੇ ਫਿਰ ਖਾੜੇ ਤੁਸੀਂ ਬੱਬੂ, ਉਹੀ ਤਾਂ ਗੱਲ ਆ, ਖਾੜੇ ਤੁਸੀਂ ਬੱਬੂ ਮਾਨ ਦੇ ਲਵਾਉਂਦੇ ਆ।
ਜਿਹੜਾ ਗਰੀਬ ਆਦਮੀ ਹੈ ਉਧਰ ਨੂੰ ਤਾਂ ਇਹ ਦੇਖਦੇ ਨਹੀਂ ਹੈ।
ਗੱਲ ਤਾਂ ਇਹੀ ਹੈ ਵੀ ਤੁਸੀਂ ਖਾੜੇ ਤਾਂ ਦੋ ਦੋ ਲਵਾ ਦਿੰਦੇ ਆ ਬੱਬੂ ਮਾਨ ਦੇ, ਤੇ ਤੁਹਾਡੇ ਪਿੰਡ ਨੂੰ ਆਉਣ ਵਾਸਤੇ ਪਾਣੀ ਪਾਣੀ ਦੇ ਵਿੱਚ ਡੁੱਬ ਜਾਂਦਾ ਬੰਦਾ।
ਆਹ ਭਗਵੰਤ ਮਾਨ ਨੇ ਆ ਤੇਰੇ ਸਾਹਮਣੇ ਚਿੱਟੇ ਵਾਲਿਆਂ ਨੂੰ ਅੰਦਰ ਕਰ ਰਿਹਾ, ਚਿੱਟੇ ਵਾਲਿਆਂ ਨੂੰ ਚੱਕੋ, ਭੁੱਕੀ ਵਾਲਿਆਂ ਨੂੰ ਕਿਉਂ ਕਰਦਾ?
ਕਿਉਂ?
ਉਹ ਜਿਹੜੇ ਕੇ ਕੋਲ ਤੇ ਮੜੀ ਜੀ ਭੁੱਕੀ ਮਿਲ ਗਈ, ਚੱਲ ਅੰਦਰ। ਉਹ ਤਾਂ ਥੋੜਾ ਅਸੀਂ ਆਪ ਡਰਾਈਵਰੀਆਂ ਕਰਦੇ ਤੇ ਬਾਹਰ ਗੱਡੀਆਂ ਚਲਾਉਂਦੇ ਤੇ ਹੁਣ ਬੈਠੇ ਆ ਘਰਾਂ, ਜਾਂ ਮਿਲਦਾ ਹੀ ਨਹੀਂ, ਮਾਲ ਹੀ ਨਹੀਂ ਹੈ।
ਅੱਛਾ, ਭੁੱਕੀ ਤੋਂ ਬਿਨਾਂ ਗੱਡੀ ਨਹੀਂ ਚੱਲਦੀ।
ਕਿੱਥੇ ਚੱਲਦੀ ਹੈ?
ਹਾਂ ਹੂੰ।
ਕਿਹੜਾ ਚਲਾ ਲੂਗਾ? ਘਰਾਂ ਬੈਠੇ ਆ।
ਅੱਛਾ
ਨਾਲ ਤਾਂ ਵਿਹਲੇ ਕਰਕੇ ਬਿਠਾ ਲਿਆ ਮੈਨੇ।
ਅੱਛਾ, ਮਤਲਬ ਵੀ ਭੁੱਕੀ ਚ ਭੁੱਕੀ ਨਾ ਫੜੇ
ਜੇ ਖਾ ਲੂੰਗੇ ਤਾਂ ਅਸੀਂ ਕੰਮ ਕਰੂੰਗੇ, ਨਹੀਂ ਅਸੀਂ ਕੰਮ ਨਹੀਂ ਕਰਨਾ।
ਵੀ ਮਾਨ ਸਾਹਿਬ ਦਾ ਤੁਸੀਂ ਰੁਜ਼ਗਾਰ ਖੋਲ।
ਇਹ ਤਾਂ ਹਾਂ, ਇਹ ਤਾਂ ਸਾਡੀ ਦੋ ਸਮਾਂ ਖਬਰ ਆ ਦੇ ਵਿੱਚ
ਇਹਦਾ ਮਤਲਬ ਤੁਸੀਂ ਠੇਕਾ ਖੋਲ ਦਈਏ, ਮਤਲਬ ਠੇਕੇ।
ਠੇਕੇ ਖੁੱਲਣੇ ਆ, ਨਕਲੀ ਫੀਮ ਦਈ ਵੀ ਹੈ ਸਾਨੂੰ।
ਆਹ ਜੀਭ ਵਾਲੀ ਗੋਲੀ, ਇਹਦਾ ਮੌਤ ਦਾ ਨਾਮ ਹੈ ਜੀਭ ਵਾਲੀ ਗੋਲੀ।
ਹਾਂ, ਨਕਲੀ ਫੀਮ ਹੈ ਇਹ। ਹਾਂ, ਵੀ ਇਹ ਮਰ ਜਾਓ ਬਸ, ਖਾ ਲਓ ਖਾ ਲਓ, ਘਰਾਂ ਮਰ ਜਾਓ।
ਇਹ ਤੋਂ ਚੰਗੀ ਤਾਂ ਭੁੱਕੀ ਸੀ। ਨਹੀਂ, ਹੁਣ ਮਤਲਬ ਤੁਹਾਨੂੰ ਲੱਗਦਾ ਵੀ ਭੁੱਕੀ ਹੋਣੀ ਚਾਹੀਦੀ? ਭੁੱਕੀ ਤਾਂ 5-6 ਕਿਲੋ ਕਰ ਦੇਣ ਜਾਇਜ਼।
ਹੋਣੀ ਚਾਹੀਦੀ ਹੈ ਜੀ ਇਹ। ਨਾ ਜ਼ਿਆਦਾ ਨਹੀਂ, ਕਿਲੋ ਕਿਲੋ ਹੀ ਮਿਲੀ ਜਾਵੇ। ਜਿਹੜੇ ਪੁਰਾਣੇ ਖਾ ਰਹੇ ਆ ਉਹਨਾਂ ਨੂੰ ਕਾਰਡ ਬਣਨੇ ਚਾਹੀਦੇ ਉਹਨਾਂ ਨੂੰ।
ਨਹੀਂ, ਇਹਦੇ ਨਾਲ ਗੱਡੀ ਨਹੀਂ ਚੱਲਦੀ ਜੀਭ ਵਾਲੀ ਗੋਲੀ ਨਾਲ।
ਇਹਦੇ ਬਗੈਰ ਖਾ ਲੈਂਦੇ ਆ ਬਸ, ਐ ਵੀ ਟੱਟੀਆਂ ਤੇ ਆਰਾਮ ਹੈ, ਛਿੱਕਾਂ ਤੇ ਆਰਾਮ ਹੈ, ਬਸ ਆਹ ਚੀਜ਼ ਹੈ।
ਗੱਡੀ ਨਹੀਂ ਚੱਲਦੀ, ਪਰ
ਟਰੱਕ ਅਸੀਂ ਚਲਾ ਨਹੀਂ ਸਕਦੇ।
ਟਰੱਕ ਭੁੱਕੀ ਨਾਲ ਚੱਲੂ।
ਟਰੱਕ ਭੁੱਕੀ ਗੱਲ ਚੱਲੂਗਾ, ਫਿਰ ਤਾਂ ਜਾ ਸਾਡੇ ਨੂੰ ਬੰਬੇ ਲੈ ਜਾਓ।
ਆਹ ਤਾਂ ਜੀ ਬਹੁਤ ਸੁਣਵਾਈ ਕਰਨ ਵਾਲੀ ਹੈ ਬਈ ਇਹ ਤਾਂ ਬਿਲਕੁਲ ਜੀ।
ਇਹਦਾ ਸਾਡਾ ਅੱਗਾ ਜ਼ਿਆਦਾ ਮਾਰਦੇ ਆ ਜੀ।
ਹੂੰ।
ਇਹ ਤਾਂ ਸਾਡੀ ਇਹ ਸਰਕਾਰ ਨੇ ਤਾਂ ਜਮਾ ਹੀ ਬੇੜਾ ਗਰਕ ਕਰਤਿਆ, ਜਮਾ ਹੀ। ਹਾਲੇ
ਨਹੀਂ, ਉਹ ਕਹਿੰਦੇ ਸੀ ਯੁੱਧ ਨਸ਼ਾ ਵਿਰੁੱਧ ਚਲਾਇਆ ਤੇ ਤੁਸੀਂ ਭੁੱਕੀ ਬੰਦ।
ਆ ਮੇਰੇ ਕੋਲ ਤੇ ਜੀ ਇੰਨੇ ਕੁ ਭੁੱਕੀ ਦੀ ਆ ਉਰੇ ਬਲੌਂਗੀ ਫੜ ਹੋ ਗਿਆ।
ਹੂੰ ਹੂੰ
ਜਦ ਕਰਿਆ ਤਲਾਸੀ, ਉਹ ਭੁੱਕੀ ਫੜ ਹੋ ਗਈ।
ਹੂੰ।
2 ਘੰਟੇ ਬਿਠਾਲ ਕੇ ਰੱਖਿਆ, ਇੰਨੀ ਕੁ ਭੁੱਕੀ ਕਰ।
ਅੱਛਾ, ਇੰਨੀ ਕੁ ਭੁੱਕੀ ਕਰ। ਅੱਛਾ,
ਬਾਅਦ ਮੈਂ ਕਹਿੰਦੇ ਜਾ, ਉਹ ਭੁੱਕੀ ਵੀ ਰੱਖ ਲਈ।
ਆਪ ਖਾ ਗਏ ਉਹਨੇ।
ਹੋਰ।
ਅੱਛਾ, ਤੁਹਾਡੀ ਇਹ ਮੰਗ ਹੈ ਵੀ ਭੁੱਕੀ ਤੇ ਫੀਮ ਨੂੰ ਚਲਾ ਦੇਣ।
ਹਾਂ, ਭੁੱਕੀ ਫੀਮ ਕੇ ਠੇਕੇ ਖੁੱਲਣੇ ਚਾਹੀਦੇ ਆ। ਚਲੋ ਠੀਕ ਹੈ, ਜਿਹੜੀ ਨਵੀਂ ਪੀੜ੍ਹੀ ਆ ਉਹਨੂੰ ਨਾ ਦਵੇਂ, ਜਿਹੜੇ ਪੁਰਾਣੇ ਖਾ ਰਹੇ ਆ ਉਹਨਾਂ ਨੂੰ ਮਿਲਣੀ ਚਾਹੀਦੀ।
ਹੂੰ ਹੂੰ ਹਾਂ, ਕਿਉਂਕਿ ਘੱਟੋ ਘੱਟ ਜਿਹੜੇ ਆਹ ਤਾਂ ਹੱਡਾਂ 'ਚ ਪਾਣੀ ਭਰਦੀ ਹੈ, ਜਿਹੜੀ ਜੀਭ ਵਾਲੀ ਗੋਲੀ ਹੈ, ਇਹਦਾ ਤਾਂ ਜ਼ਰੂਰ ਜਿਹੜੇ ਇਹਦੇ ਤੇ ਲੱਗੇ ਆ, ਉਹਨਾਂ ਨੂੰ ਵੀ ਅਪੀਲ ਹੈ ਵੀ ਉਹਦੇ ਨਾਲ ਚੰਗਾ ਤਾਂ ਫਿਰ ਇਹ ਜਿਹੜੇ ਸਾਡੇ ਰਵਾਇਤੀ ਨਸ਼ੇ ਆ ਉਹੀ ਚੰਗੇ ਸੀਗੇ।
ਜਾਂ ਤੁਸੀਂ ਸ਼ਰਾਬ ਹੁਣ ਦੇਖੋ ਜੀ, ਹਾਂ, ਹੁਣ ਮੈਨੂੰ ਇਸ ਟਾਈਮ ਮੇਰੇ ਟੈਸਟ ਕਰਾ ਲਓ ਜਾ ਕੇ, ਮੈਨੂੰ ਸ਼ੂਗਰ ਹੈ, ਕਦੇ ਸ਼ੂਗਰ ਨਹੀਂ ਦਾ ਹੋਇਆ। ਅੱਛਾ, ਇੱਕ ਹੈਗਾ ਮੈਨੂੰ ਹੋ ਗਏ ਜੀ 15-20 ਸਾਲ ਹੋ ਗਏ।
ਕਿੰਨਾ ਟਾਈਮ ਹੋ ਗਿਆ ਇਹ ਭੁੱਕੀ ਖਾਂਦੇ ਨੂੰ? ਅੱਛਾ, ਕਦੇ ਕੋਈ ਬਿਮਾਰੀ ਨਹੀਂ ਹੋਈ?
ਕਦੇ ਕੋਈ ਬਿਮਾਰੀ ਤੇ ਹੁਣ ਜਾ ਕੇ ਚੈੱਕ ਕਰਾ ਲਓ, ਮੈਨੂੰ ਸ਼ੂਗਰ ਹੈ। ਅੱਛਾ, ਕੈਸਟਰੋਲ ਵੱਧਦਾ।
ਠੀਕ।
ਬਸ ਥੋੜੀ ਦੇਰ ਗਈ ਪਰਾਉਣਾ, ਜਾਣੀ ਕਿ ਸਾਲ 2 ਸਾਲ ਗਈ ਪਰਾਉਣਾ।
ਨਹੀਂ ਨਹੀਂ ਨਹੀਂ, ਤੇ ਆਪਣਾ ਤੁਸੀਂ ਵੀ ਬੱਲੋ ਮਾਜਰੇ ਦੇ ਹੋ?
ਹਾਂਜੀ, ਮੈਨੂੰ ਹੋ ਗਿਆ 1.5 ਸਾਲ ਇੱਥੇ ਆਏ ਨੂੰ।
ਅੱਛਾ, ਤੇ ਫਿਰ ਦੇਖਿਆ ਫਿਰ ਐਤਕੀ ਬੱਲੋ ਮਾਜਰੇ ਵਾਲਿਆਂ ਨੇ ਰੰਗ ਬੰਨੇ, ਦੋ ਬੱਬੂ ਮਾਨ ਦੇ ਖਾੜੇ ਲਵਾਤੇ।
ਹਾਂਜੀ, ਬੱਬੂ ਮਾਨ ਦੇ ਖੈੜ ਤਾਂ ਲਵਾ ਦੇ, ਪਰ ਗੱਲ ਕੀ ਹੈ ਨਾ, ਜਿਹੜੀ ਨੌਜਵਾਨ ਪੀੜ੍ਹੀ ਆ, ਪਰ ਉਹ ਜਿਹੜੀ ਹੁਣ ਨਵੇਂ ਨਸ਼ਿਆਂ ਵੱਲ ਤੁਰ ਰਹੀ ਹੈ।
ਹੂੰ ਹੂੰ
ਜਿਹੜੇ ਮੈਡੀਕਲ ਨਸ਼ੇ ਨੇ ਉਹ, ਮਤਲਬ ਜਿਹੜੇ ਮੈਡੀਕਲ ਨਸ਼ੇ ਨੇ ਉਹ ਬਿਲਕੁਲ ਜਵਾਨੀ ਨੂੰ ਖਤਮ ਹੀ ਕਰ ਰਹੇ ਆ।
ਬਿਲਕੁਲ ਬਿਲਕੁਲ, ਜਮਾਂ ਹੀ ਬਿਲਕੁਲ। HIV positive ਬਹੁਤ ਮੁੰਡੇ ਬੱਚੇ ਆ ਰਹੇ ਆ, ਜਿਹੜੇ ਟੀਕੇ ਇੱਕ ਦੂਜੇ ਦੇ ਸਰਿੰਜਾਂ ਵਰਤ ਕੇ ਇੱਕ ਦੂਜੇ ਦੀਆਂ ਵਰਤੀ ਜਾਂਦੇ ਆ।
ਉਹ ਤਾਂ ਜੀ ਮੌਤ ਦਾ ਘਰ ਹੈ ਇੱਕ ਤਰ੍ਹਾਂ ਦਾ।
ਇਹ ਤੁਹਾਡੇ ਜਿਹੜੇ ਇਹ ਤੁਸੀਂ ਇੱਥੇ ਆ ਕੇ ਇਹ ਦੇਖਿਆ ਵੀ ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਆ ਮੋਹਾਲੀ ਦੀ ਬੁੱਕਲ ਚ ਪਿੰਡ ਆ, ਚੰਡੀਗੜ੍ਹ ਦੀ ਬੁੱਕਲ ਚ ਪਿੰਡ ਆ, ਇਹਨਾਂ ਦੀਆਂ ਜ਼ਮੀਨਾਂ ਮਹਿੰਗੀਆਂ ਹੋ ਗਈਆਂ ਤੇ ਇਹਨਾਂ ਦੇ ਜਵਾਕ ਵਿਗੜ ਗਏ।
ਨਹੀਂ ਵੀਰੇ, ਜਵਾਕਾਂ ਨਾਲੋਂ ਜ਼ਿੰਦਗੀ ਤਾਂ ਕੋਈ ਨਹੀਂ, ਜਵਾਕਾਂ ਨਾਲੋਂ ਮਹਿੰਗਾ ਤਾਂ ਕੋਈ ਨਹੀਂ।
ਬਿਲਕੁਲ
ਜ਼ਮੀਨਾਂ ਮਹਿੰਗੀਆਂ ਹੋ ਸਕਦੀਆਂ, ਪਰ ਜਵਾਕਾਂ ਨਾਲੋਂ ਮਹਿੰਗਾ ਕੋਈ ਨਹੀਂ ਹੈਗਾ। ਮੇਰੇ ਨਾਲੋਂ ਮਹਿੰਗਾ ਕੋਈ ਨਹੀਂ। ਅੱਜ ਮੰਨ ਲਓ ਮੈਂ ਇੱਕ ਮਾਂ ਦਾ ਪੁੱਤ ਹਾਂ, ਮੇਰੇ ਨਾਲੋਂ ਮਹਿੰਗਾ ਕੋਈ ਨਹੀਂ ਹੈਗਾ। ਮੇਰੀ ਮਾਂ ਲਈ ਚਾਹੇ ਮੈਂ ਲੱਖ ਕਰੋੜਾਂ ਰੁਪਏ ਖਰੀਦਣਾ, ਕੁਝ ਵੀ ਖਰੀਦਣਾ, ਆਪਣਾ ਖਰਮਾ ਕਰਦੇ ਆ, ਪਰ ਮੇਰੀ ਮਾਂ ਨਾਲੋਂ ਕੀਮਤੀ ਮੈਂ ਨਹੀਂ ਆ।
ਬਿਲਕੁਲ।
ਮੇਰੀ ਮਾਂ ਨਾਲੋਂ, ਮਤਲਬ ਜੇ ਮੇਰੀ ਮਾਂ ਕਹੂਗੀ ਵੀ ਇਹ ਕਰ, ਮੈਂ ਉਹਦੇ ਲਈ ਸਾਰਾ ਕੁਝ ਕਰ ਦੂੰਗਾ, ਪਰ ਜੇ ਮੈਂ ਨਸ਼ਾ ਕਰੂੰਗਾ, ਮੇਰੀ ਮਾਂ ਲਈ ਮੈਂ ਕੁਝ ਵੀ ਨਹੀਂ ਹੈਗਾ।
ਹੂੰ।
ਠੀਕ ਆ ਨਾ? ਜਿਹੜੇ ਮੈਡੀਕਲ ਨਸ਼ੇ ਨੇ ਉਹ ਤਾਂ ਸਿਰਫ ਐ ਮੰਨ ਲਓ ਵੀ 5 ਮਿੰਟ ਦੇ ਨੇ।
ਨਹੀਂ, ਤੁਹਾਡੇ ਇਹਨਾਂ ਪਿੰਡਾਂ 'ਚ ਬਹੁਤ ਨੇ।
ਮਤਲਬ ਮੈਡੀਕਲ ਨਸ਼ੇ ਤਾਂ ਹੁਣ ਮਤਲਬ ਮੈਂ ਤਾਂ ਇੱਥੇ ਆ ਕੇ ਕੋਈ ਕਰਿਆ ਨਹੀਂ ਹੈਗਾ, ਮੈਨੂੰ ਪਤਾ ਨਹੀਂ ਹੈਗਾ। ਮਤਲਬ ਕੀ ਹੈ, ਜਿਹੜੀ ਫੀਮ ਭੁੱਕੀ ਆ ਉਹ ਪ੍ਰੋਪਰ ਨਸ਼ਾ ਹੈਗਾ। ਠੀਕ ਆ, ਉਹ ਮੁੱਢ ਤੋਂ ਲੈ ਕੇ ਜੇ ਬੱਚੇ ਨੂੰ ਦਿੰਦੇ ਰਹੋਗੇ ਤਾਂ ਉਹ ਬੱਚਾ 100 ਸਾਲ ਦਾ ਵੀ ਹੋ ਕੇ ਮਰੂਗਾ ਨਹੀਂ ਬਸ।
ਨਹੀਂ ਚਲੋ, ਜਿਹੜੇ ਨਹੀਂ ਕਰਦੇ ਉਹਨਾਂ ਨੂੰ ਤਾਂ ਕੀ ਦੇਣਾ ਹੈ, ਪਰ ਜਿਹੜੇ ਕਰਦੇ ਨੇ, ਜਿਵੇਂ ਇਹ ਚਲੋ ਬਜ਼ੁਰਗਾਂ ਦੀ ਵੀ ਰਾਏ ਲੈ ਲੈਣੇ ਇਹਦੇ ਮਾਮਲੇ 'ਚ, ਜਿਹੜੇ ਪੁਰਾਣੇ ਭੁੱਕੀ ਫੀਮ ਖਾਂਦੇ ਨੇ ਉਹਨਾਂ ਦੀ ਭੁੱਕੀ ਫੀਮ ਵੀ ਬੰਦ ਕਰਤੀ, ਉਹਦੇ ਵਾਸਤੇ ਕੀ ਕਹਿਣਾ ਚਾਹੁੰਦੇ?
ਉਹ ਤਾਂ ਹੁਣ ਅਸੀਂ ਤਾਂ ਖਾਂਦੇ ਨਹੀਂ, ਜਿਹੜੇ ਖਾ ਰਹੇ ਆ ਮੰਗ ਰਹੇ ਆ,
ਉਹਨਾਂ ਨੂੰ ਮਿਲਣੀ ਚਾਹੀਦੀ ਬਸ।
ਹੂੰ
ਕਹਿੰਦੇ ਮਿਲਣੀ ਚਾਹੀਦੀ ਸਾਨੂੰ।
ਮਿਲਣੀ ਚਾਹੀਦੀ ਉਹਨਾਂ ਨੂੰ, ਜਿਹੜੇ ਖਾਂਦੇ ਉਹਨਾਂ ਨੂੰ ਨਹੀਂ ਰਹੇ ਹੁੰਦਾ ਨਾ ਤੁਰ ਹੁੰਦਾ, ਟੱਟੀਆਂ ਲੱਗ ਜਾਂਦੀਆਂ, ਕੰਮ ਪਰ ਵੀ ਨਹੀਂ ਜਾਂਦਾ।
ਜਿਹੜੇ ਖਾਂਦੇ ਆ ਉਹਨਾਂ ਨੂੰ ਤੁਰ ਨਹੀਂ ਹੁੰਦਾ।
ਹੂੰ
ਰੋਜ਼ ਕਮਾਉਣ ਵਾਲੇ ਬੰਦਾ ਕਿੱਥੋਂ ਦਿਹਾੜੀ ਕਰੂਗਾ?
ਹੂੰ, ਸਹੀ ਗੱਲ।
300-250 ਕਿਲੋਮੀਟਰ ਚਲਾ ਕੇ ਗੱਡੀ, 300 ਕਿਲੋਮੀਟਰ ਚਲਾ ਕੇ ਫੇਰ ਬ੍ਰੇਕ ਮਾਰਦਾ ਤਾ।
ਹੂੰ।
ਆ ਹੁਣ ਮੇਰੇ ਤੇ 50 ਕਿਲੋਮੀਟਰ ਨਹੀਂ ਚੱਲਦੀ।
ਇਹ ਤਾਂ ਬਾਹਲਾ ਦੁਖੀ ਆ।
ਠੀਕ ਹੈ, ਆ 50 ਕਿਲੋਮੀਟਰ ਗੱਡੀ ਨਹੀਂ ਮੈਂ ਹੁਣ ਚਲਾ ਸਕਦਾ, 300 ਕਿਲੋਮੀਟਰ ਚਲਾ ਕੇ ਮੈਂ ਫੇਰ।
ਹਾਂ ਹਾਂ। ਨਹੀਂ, ਜਿਹੜੇ ਰਵਾਇਤੀ ਨਸ਼ੇ ਆ ਉਹ ਤਾਂ ਉਹਨਾਂ ਤੇ ਨਕੇਲ ਨਹੀਂ ਪਾਉਣੀ ਚਾਹੀਦੀ ਹੈ।
ਜਿਹੜੇ ਪੁਰਾਣੇ ਬੰਦੇ ਖਾਂਦੇ ਪੀਂਦੇ ਆ ਫੀਮ ਤੇ ਭੁੱਕੀ।
ਹਾਂਜੀ ਹਾਂ, ਇਹ ਤਾਂ ਸ਼ੁਰੂ ਤੋਂ ਚੱਲਦਾ ਆ ਰਿਹਾ ਨਾ।
ਚਲੋ ਨਵੇਂ ਬੱਚਿਆਂ ਨੂੰ ਫੀਮ ਤੇ ਭੁੱਕੀ ਨਾ ਲਾਓ, ਇਹਨਾਂ ਦਾ ਕਹਿਣਾ ਹੈ ਵੀ ਇਹ ਕਹਿੰਦੇ ਵੀ ਜਿਹੜੇ ਰਵਾਇਤੀ ਲੋਕ ਪੁਰਾਣੇ ਫੀਮ ਭੁੱਕੀ ਖਾਂਦੇ ਆ 15-20 ਸਾਲ ਤੋਂ, ਉਹ ਹੁਣ ਜਿਹੜੀਆਂ ਜੀਭ ਵਾਲੀਆਂ ਗੋਲੀਆਂ ਤੇ ਆ ਗਏ, ਬਹੁਤ ਵੱਡੀ ਤਰਾਸਦੀ ਹੈ, ਬਹੁਤ ਵੱਡਾ ਮਾੜਾ ਹਾਲਾਤ ਜਿਹੜੇ ਹੋ ਜਾਣੇ ਆ।
ਇਹ ਤਾਂ ਹੈ, ਇਹ ਤਾਂ ਗੱਲ ਸਹੀ ਹੈ ਜੀ ਮਤਲਬ ਜੀ।
ਇਹ ਸਰੀਰਾਂ ਨੂੰ ਖੋਖਲੇ ਕਰ ਦੂਗੀ ਔਰ ਜ਼ਿਆਦਾਤਰ ਜਿਹੜੀਆਂ ਬਿਮਾਰੀਆਂ ਉਹ ਵੀ ਲਾਊਗੀ। ਤੇ ਜਾਂ ਤਾਂ ਫਿਰ ਕੋਈ ਇਹੋ ਜਿਹਾ ਇਲਾਜ ਹੋਵੇ ਵੀ ਫੀਮ ਭੁੱਕੀ ਛੱਡ ਕੇ ਬੰਦਾ ਨੂੰ ਡੀਟੌਕਸੀਫਾਈ ਕਰਕੇ, ਇਹਨਾਂ ਨੂੰ ਪ੍ਰੋਪਰ ਸਾਈਕੈਟ੍ਰਿਸਟ ਨੂੰ ਨਾਲ ਮਿਲਾ ਕੇ, ਇਹਨਾਂ ਦੀ ਕਾਉਂਸਲਿੰਗ ਕਰਕੇ ਪ੍ਰੋਪਰ ਨਸ਼ਾ ਛਡਾਇਆ ਜਾਵੇ। ਤੇ ਜਾਂ ਫਿਰ ਐ ਨਹੀਂ ਵੀ ਇਹਨਾਂ ਤੋਂ ਫੀਮ ਭੁੱਕੀ ਬੰਦ ਕਰਾਤੀ ਤੇ ਆ ਜਿਹੜਾ ਮੈਡੀਕਲ ਨਸ਼ਾ ਤੁਸੀਂ ਖੁਦ ਸਰਕਾਰ ਦਿੰਦੀ ਹੈ, ਜੀਭ ਵਾਲੀਆਂ ਗੋਲੀਆਂ ਇਹ ਦੇਤੀਆਂ, ਤੇ ਇਹਦੇ ਨਾਲ ਤਾਂ ਸਰੀਰ ਖੋਖਲੇ ਹੋਣੇ ਆ, ਬੰਦੇ ਦੀਆਂ ਜ਼ਿੰਦਗੀਆਂ ਘਟਦੀਆਂ, ਕੰਮ ਕਾਰ ਨਹੀਂ ਬੰਦਾ ਕਰ ਸਕਦਾ। ਹਾਂਜੀ, ਇਹ ਜੀਭ ਵਾਲੀ ਗੋਲੀ ਹੈ ਜਿਹੜੀ, ਇਹ ਮੌਤ ਦਾ ਸਮਾਨ ਹੈ। ਇਹ ਸਰਕਾਰ ਵੇਚਦੀ ਹੈ ਆਪਦੇ ਵੱਲੋਂ, ਇਹ ਮੌਤ ਦਾ ਸਮਾਨ ਹੈ। ਇਹਨੂੰ ਬਿਊਪਰੋਨੋਰਫਿਨ ਵੀ ਕਹਿੰਦੇ ਨੇ, ਐਡਾਨੋਕ ਵੀ ਕਹਿੰਦੇ ਨੇ। ਇਹ ਜੀਭ ਦੀ ਗੋਲੀ ਹੈ ਜਿਹੜੀ, ਇਹਨੂੰ ਕਹਿ ਦਿੰਦੇ ਨੇ ਵੀ ਮੁੰਡੇ ਜਿਹੜੇ ਚਿੱਟਾ ਲਾਉਂਦੇ ਨੇ ਉਹ ਵਰਤਣ ਲੱਗ ਜਾਂਦੇ। ਠੀਕ ਹੈ, ਚਲੋ ਵੀ ਬਰਬਾਦੀ ਘੱਟ ਕਰਨ ਲੱਗ ਜਾਂਦਾ ਬੰਦਾ ਜਿਹੜਾ ਜੇ ਚਿੱਟਾ ਲਾਉਂਦਾ ਤੇ ਇਹਦੇ ਨਾਲ ਸਾਰਦਾ ਤਾਂ। ਪਰ ਇਹ ਦੇਖੋ ਵੀ ਇੱਕ ਪਾਸੇ 5 ਗ੍ਰਾਮ ਚਿੱਟਾ ਲਾਉਣ ਵਾਲਾ ਬੰਦਾ, ਉਹ ਛੋਟੀ ਜਿਹੀ ਗੋਲੀ ਉਸੇ ਬੰਦੇ ਨੂੰ ਠੱਲ ਦਿੰਦੀ ਹੈ, ਤੇ ਦੇਖੋ ਇਹਦੇ ਵਿੱਚ ਕੀ ਕੁਛ ਹੋਊਗਾ। ਸੋ ਜਿਹੜੇ ਚਿੱਟਾ ਲਾਉਣ ਵਾਲੇ ਮੁੰਡੇ ਨੇ,
ਗੱਲ ਪਤਾ ਕੀ ਹੈ, ਇਹਦੇ ਵਿੱਚ ਤਾਂ ਡਬਲ ਟ੍ਰਿਪਲ ਡੋਜ਼ ਹੈ।
ਹੂੰ ਹੂੰ
ਠੀਕ ਹੈ, ਜੇ ਹੁਣ ਮਤਲਬ ਅੱਧੀ ਗੋਲੀ ਖਾ ਲਈ, ਉਹ ਮਤਲਬ ਜਿਹੜਾ ਗ੍ਰਾਮ ਚਿੱਟਾ ਲਾਉਂਦਾ ਹੈ, ਉਹਨੂੰ ਠੱਲ ਦਿੰਦੀ ਆ ਉਹ। ਉਹ ਆਰਾਮ ਨਾਲ ਸੌਂ ਜਾਂਦਾ, ਆਰਾਮ ਨਾਲ ਰੋਟੀ ਖਾਂਦਾ, ਕੁਝ ਨਹੀਂ ਕਰਦਾ ਉਹ। ਠੀਕ ਹੈ, ਜਿਹੜੀ ਗੋਲੀ ਹੈ ਇਹਦਾ ਇੱਕ ਤਰ੍ਹਾਂ ਦਾ ਡਬਲ ਨਸ਼ਾ ਸਾਨੂੰ।
ਬਿਲਕੁਲ ਬਿਲਕੁਲ।
ਠੀਕ ਹੈ ਨਾ, ਮੈਂ ਅੱਧੀ ਗੋਲੀ ਖਾਣਾ, ਜੇ ਮੈਂ ਅੱਧਾ ਗ੍ਰਾਮ ਚਿੱਟਾ ਲਾਉਣਾ ਹੈ, ਇਹ ਮਤਲਬ ਮੈਨੂੰ ਆਰਾਮ ਨਹੀਂ ਠੱਲ ਦੂਗੀ। ਜੇ ਮੈਂ ਗ੍ਰਾਮ ਵੀ ਲਾਉਣਾ ਤਾਂ ਵੀ ਠੱਲ।
ਠੱਲ ਵੀ ਦਿੰਦੀ ਹੈ। ਔਰ ਇਹਦੇ ਰਿਜ਼ਲਟ ਅੱਗੇ ਜਾ ਕੇ, ਜੇ ਤੁਸੀਂ ਬਾਪ ਬਣਨਾ ਚਾਹੁੰਦੇ ਹੋ ਬੱਚਾ, ਹਾਂ, ਬਾਪ ਨਹੀਂ ਬਣ ਸਕਦਾ ਬੰਦਾ।
ਨਾ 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 ਵੀਰੇ, ਤੁਸੀਂ ਇਹ ਨਾ ਇਹ ਗੱਲ ਭੁੱਲ ਜਾਓ ਵੀ ਇਹ ਤੋਂ ਬਾਅਦ Punjab ਦੀ ਜਿਹੜੀ ਆਬਾਦੀ ਆ, ਉਹ ਪ੍ਰੋਪਰ ਵੱਧ ਜੂਗੀ, ਵੱਧਦੀ ਨਹੀਂ ਹੈਗੀ।
ਹਾਂ, ਬੰਦਾ ਬਾਪ ਬਣਨ ਦੇ ਕਾਬਲ ਨਹੀਂ ਰਹਿੰਦਾ।
ਨਹੀਂ ਨਹੀਂ ਰਹਿੰਦਾ ਵੀਰੇ।
ਔਰ ਇਹ ਨਪੁੰਸਕ ਕਰ ਦਿੰਦੀਆਂ ਨੇ ਗੋਲੀਆਂ ਜਿਹੜੀਆਂ ਹੈਗੀਆਂ ਨੇ। ਔਰ ਪਰ ਇਹਨਾਂ ਕਿਹਾ ਵੀ ਚਲੋ ਜਿਹੜੇ ਚਿੱਟੇ ਵਾਲੇ ਬੱਚਿਆਂ ਨੂੰ ਤੁਸੀਂ ਕਿਸ ਤਰੀਕੇ ਨਾਲ ਹੈਂਡਲ ਕਰਦੇ ਹੋ ਗੱਲ ਵੱਖਰੀ ਹੈ, ਪਰ ਜਿਹੜੇ ਭੁੱਕੀ ਤੇ ਫੀਮ ਖਾਣ ਵਾਲੇ, ਰਵਾਇਤੀ ਨਸ਼ੇ ਖਾਣ ਵਾਲੇ ਪੁਰਾਣੇ ਲੋਕ ਸੀਗੇ, ਉਹਨਾਂ ਦਾ ਜਿਹੜੀ ਉਹਨਾਂ ਦੀ ਮੰਗ ਹੈ ਉਹਦੇ ਵੱਲ ਸਰਕਾਰ ਨੂੰ ਧਿਆਨ ਜ਼ਰੂਰ ਦੇਣਾ ਚਾਹੀਦਾ।
ਉਹਨਾਂ ਨੂੰ ਤਾਂ ਮਤਲਬ
ਜਾਂ ਉਹਨਾਂ ਡਿਟੌਕਸੀਫਾਈ ਕਰਕੇ ਉਹਨਾਂ ਨੂੰ ਚੰਗਾ ਇਲਾਜ ਦਿੱਤਾ ਜਾਵੇ, ਜਾਂ ਫਿਰ ਉਹਨਾਂ ਨੂੰ ਜੋ ਵੀ ਉਹਨਾਂ ਦੀ ਮੰਗ ਆ ਉਹਨਾਂ ਨੂੰ ਸੁਣਿਆ ਜਾਵੇ ਤਰੀਕੇ ਨਾਲ।
ਨਹੀਂ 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 ਵੀਰੇ, ਸਰਕਾਰ ਇਹ ਚਾਹੁੰਦੀ ਹੈ ਵੀ ਜਿਹੜੇ ਮਤਲਬ ਬੁੱਢੇ ਵਡੇਰੇ ਨੇ ਸਾਨੂੰ ਮਤਲਬ ਪ੍ਰੋਪਰ ਕਾਰੋਬਾਰੀਆਂ ਦੇ ਤੌਰ 'ਚ ਨਹੀਂ ਚੱਲ ਰਹੇ, ਉਹ ਕਾਰੋਬਾਰੀਆਂ ਦੇ ਤੌਰ 'ਚ ਨਹੀਂ ਚੱਲ ਰਹੇ, ਉਹ ਕੁਝ ਵੀ ਨਹੀਂ ਕਰ ਰਹੇ, ਉਹਨਾਂ ਨੂੰ ਤਾਂ ਮਤਲਬ ਖਤਮ ਹੀ ਕੀਤਾ ਜਾਵੇ। ਜਿਹੜੀ ਨੌਜਵਾਨ ਪੀੜ੍ਹੀ ਆ ਉਹ ਤਾਂ ਬਿਲਕੁਲ ਖਤਮ ਹੀ ਹੋ ਚੁੱਕੀ ਆ ਹੁਣ। ਮਤਲਬ ਜਿਹੜੇ ਅੱਜ ਦੇ 15 ਤੋਂ ਲੈ ਕੇ 25 ਸਾਲ ਦੇ ਬੱਚੇ ਨੇ, ਉਹ ਜਾਂ ਤਾਂ ਪਲ ਨਹੀਂ ਰਹੇ ਜਾਂ ਫਿਰ ਸਿਰਫ ਮਰ ਹੀ ਰਹੇ ਨੇ।
ਬਿਲਕੁਲ ਬਿਲਕੁਲ।
ਠੀਕ ਹੈ ਨਾ, ਉਹਨਾਂ ਦੀ ਜਿਹੜੀ ਖੁਰਾਕ ਆ ਪ੍ਰੋਪਰ ਉਹ ਘਰ ਤੋਂ ਨਹੀਂ, ਸਿਰਫ ਸਰਕਾਰ ਤੋਂ ਚੱਲ ਰਹੀ ਹੈ। ਉਹ ਕੀ ਆ, ਜੀਭ ਵਾਲੇ ਚਿੱਟੀਆਂ ਗੋਲੀਆਂ ਹੋ ਗਈਆਂ, ਮਤਲਬ ਹੋਰ ਲਾ ਲਓ ਕੈਪਸੂਲ ਹੋ, ਕੁਝ ਵੀ ਹੋ ਗਿਆ। ਠੀਕ ਹੈ, ਹਾਂ ਹਾਂ, ਕੁਝ ਵੀ ਹੋ ਗਿਆ।
ਆ ਪ੍ਰੈਗੇ ਸਿਗਨੇਚਰ ਜੀਭ ਵਾਲੀਆਂ ਗੋਲੀਆਂ ਇਹਨਾਂ ਦੇ ਚੱਲਦੇ। ਸੋ ਇਹ ਪਿੰਡ ਬੱਲੋ ਮਾਜਰਾ ਦਾ ਜਿਹੜਾ ਹਾਲਾਤ ਤੁਹਾਨੂੰ ਅਸੀਂ ਦਿਖਾਏ ਆ ਵੀ ਇੱਥੇ ਸਾਰੀਆਂ ਚੀਜ਼ਾਂ, ਸਾਰੇ ਪੱਖ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਇੱਥੇ ਨਸ਼ੇ ਦਾ ਕੀ ਹਾਲਾਤ ਨੇ।